ਅੱਜ ਆਪਾਂ ਗੱਲ ਕਰਾਂਗੇ ਕੈਨੇਡਾ ਦੇ ਇਤਿਹਾਸ ਦੀ ਇੱਕ ਅਨਸੋਲਵ ਮਿਸਟਰੀ ਬਾਰੇ। ਨਾਰਥ ਕੈਨੇਡਾ ਦੇ ਦੂਰ ਦਰਾਜ਼ ਇਲਾਕੇ ਵਿੱਚ ਇੱਕ ਲੇਕ ਹੈ। ਇਸ ਲੇਕ ਦਾ ਨਾਮ ਹੈ ਐਂਜੀਕੁਨੀ ਲੇਕ। ਇਸ ਲੇਕ ਦੇ ਕਿਨਾਰੇ ਤੇ ਇੱਕ ਛੋਟੀ ਜਿਹੀ ਬਸਤੀ ਵਿੱਚ ਅਸਕੀਮੋ ਨਾਮੀ ਇੱਕ ਟਰਾਈਬ ਰਹਿੰਦੀ ਸੀ। ਇਸ ਵਿੱਚ ਤਕਰੀਬਨ 100 ਤੋਂ ਲੈ ਕੇ 150 ਤੱਕ ਲੋਕ ਰਹਿੰਦੇ ਸਨ, ਜੋ ਕਿ ਲੇਕ ਵਿੱਚੋਂ ਮੱਛੀਆਂ ਫੜ ਕੇ ਆਪਣਾ ਗੁਜ਼ਾਰਾ ਕਰਦੇ ਸੀ। ਇਹ ਨਾਰਥ ਕੈਨੇਡਾ ਦਾ ਉਹ ਇਲਾਕਾ ਹੈ ਜਿੱਥੇ ਹਜ਼ਾਰਾਂ ਨਹੀਂ ਬਲਕਿ ਲੱਖਾਂ ਸਕੁਏਅਰ ਮੀਟਰ ਵਿੱਚ ਸਿਰਫ ਚੰਦ ਹਜ਼ਾਰ ਲੋਕ ਰਹਿੰਦੇ ਹਨ। ਇਸ ਦੀ ਵਜ੍ਹਾ ਹੈ ਇੱਥੋਂ ਦਾ ਸਖਤ ਤਰੀਨ ਮੌਸਮ। ਇਸ ਇਲਾਕੇ ਵਿੱਚ ਮੱਛੀਆਂ ਫੜਨ ਤੋਂ ਇਲਾਵਾ ਜਾਨਵਰਾਂ ਦਾ ਸ਼ਿਕਾਰ ਵੀ ਕੀਤਾ ਜਾਂਦਾ ਹੈ। ਇਸ ਕਰਕੇ ਇੱਥੇ ਸ਼ਿਕਾਰੀ ਅਕਸਰ ਆਉਂਦੇ ਰਹਿੰਦੇ ਹਨ। ਇਹ ਗੱਲ ਹੈ ਨਵੰਬਰ 1930 ਦੀ ਤੇ ਇਹ ਸਖਤ ਸਰਦੀ ਦਾ ਬਹੁਤ ਹੀ ਠੰਡਾ ਦਿਨ ਸੀ। ਜੋ ਲੈਬਲ ਨਾਮੀ ਇੱਕ ਸ਼ਿਕਾਰੀ ਇਸ ਇਲਾਕੇ ਵਿੱਚ ਸ਼ਿਕਾਰ ਕਰਨ ਵਾਸਤੇ ਆਉਂਦਾ ਹੈ। ਸ਼ਿਕਾਰ ਦੀ ਤਲਾਸ਼ ਕਰਦੇ ਕਰਦੇ ਉਸ ਨੂੰ ਉੱਥੇ ਹੀ ਹਨੇਰਾ ਹੋ ਜਾਂਦਾ ਹੈ। ਉਹਨੂੰ ਪਤਾ ਸੀ ਕਿ ਉਹ ਪਹਿਲਾਂ ਦੀ ਤਰ੍ਹਾਂ ਅਸਕੀਮੋ ਨਾਮੀ ਟਰਾਈਬ ਵਿੱਚ ਜਾ ਕੇ ਆਪਣੀ ਰਾਤ ਗੁਜ਼ਾਰ ਸਕਦਾ ਹੈ। ਇਸ ਕਬੀਲੇ ਦੇ ਲੋਕ ਬਾਹਰੋਂ ਆਏ ਲੋਕਾਂ ਦੀ ਮਹਿਮਾਨ ਨਵਾਜ਼ੀ ਕਰਨ ਵਿੱਚ ਬੜੇ ਹੀ ਮਸ਼ਹੂਰ ਸਨ। ਸੋ ਜੋ ਲੇਬਲ ਆਪਣਾ ਸਮਾਨ ਲੈ ਕੇ ਅਸਕੀਮੋ ਕਬੀਲੇ ਵੱਲ ਨੂੰ ਤੁਰ ਪੈਂਦਾ ਹੈ, ਪਰ ਥੋੜ੍ਹਾ ਨੇੜੇ ਜਾ ਕੇ ਉਸਨੇ ਦੇਖਿਆ ਕਿ ਉੱਥੇ ਨਾ ਹੀ ਕੋਈ ਇਨਸਾਨ ਨਜ਼ਰ ਆ ਰਿਹਾ ਹੈ ਤੇ ਨਾ ਹੀ ਕੋਈ ਆਵਾਜ਼ ਆ ਰਹੀ ਹੈ। ਉਹ ਸਿਰਫ ਆਪਦੇ ਹੀ ਕਦਮਾਂ ਦੀ ਆਵਾਜ਼ ਸੁਣ ਰਿਹਾ ਸੀ। ਉਹ ਪਹਿਲਾਂ ਵੀ ਉਸ ਕਬੀਲੇ ਵਿੱਚ ਕਈ ਵਾਰ ਜਾ ਚੁੱਕਿਆ ਸੀ, ਪਰ ਅੱਜ ਉਸ ਨੂੰ ਕੁਝ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਪਹਿਲਾਂ ਜਦੋਂ ਵੀ ਉਹ ਕਬੀਲੇ ਦੇ ਨੇੜੇ ਪਹੁੰਚਦਾ ਤਾਂ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਸੁਣਦਾ, ਜੋ ਕਿ ਬਸਤੀ ਵਾਲਿਆਂ ਵੱਲੋਂ ਪਾਲੇ ਹੋਏ ਸਨ। ਪਰ ਅੱਜ ਕਬੀਲੇ ਦੇ ਨਜ਼ਦੀਕ ਪਹੁੰਚਣ ਤੇ ਸਿਰਫ ਵੀਰਾਨੀ ਤੇ ਸਨਾਟਾ ਹੀ ਦਿਖਾਈ ਦੇ ਰਿਹਾ ਸੀ। ਉਹਨੂੰ ਲੱਗਿਆ ਕਿ ਕਬੀਲੇ ਵਾਲੇ ਸੌਂ ਰਹੇ ਹਨ ਜਾਂ ਕਿਤੇ ਗਏ ਹੋਏ ਨੇ। ਉਹ ਸਾਹਮਣੇ ਬਸਤੀ ਦੇ ਘਰ ਦੇਖ ਰਿਹਾ ਸੀ, ਜਿਨ੍ਹਾਂ ਵਿੱਚੋਂ ਧੂੰਆਂ ਨਿਕਲਦਾ ਦਿਖਾਈ ਦੇ ਰਿਹਾ ਸੀ। ਜਦੋਂ ਉਹ ਕਬੀਲੇ ਵਿੱਚ ਦਾਖਲ ਹੋਇਆ ਤਾਂ ਉਹ ਦੇਖ ਕੇ ਹੈਰਾਨ ਰਹਿ ਗਿਆ ਕਿ ਇੱਥੇ ਨਾ ਕੋਈ ਇਨਸਾਨ ਹੈ ਤੇ ਨਾ ਹੀ ਕੋਈ ਜਾਨਵਰ। ਹੈਰਾਨੀ ਦੀ ਗੱਲ ਇਹ ਸੀ ਕਿ ਬਹੁਤ ਸਾਰੇ ਘਰਾਂ ਵਿੱਚ ਧੂੰਆਂ ਨਿਕਲਦਾ ਦਿਖਾਈ ਦੇ ਰਿਹਾ ਸੀ। ਉਹ ਇੱਕ ਘਰ ਦੇ ਅੰਦਰ ਗਿਆ, ਪਰ ਉੱਥੇ ਕੋਈ ਨਹੀਂ ਸੀ। ਇੱਦਾਂ ਦਾ ਹਾਲ ਸਾਰੇ ਘਰਾਂ ਦਾ ਸੀ। ਸ਼ਾਇਦ ਉਹ ਇਹ ਸਭ ਦੇਖ ਕੇ ਅਣਦੇਖਾ ਕਰਕੇ ਉੱਥੋਂ ਚਲਾ ਵੀ ਜਾਂਦਾ, ਪਰ ਇੱਕ ਚੀਜ਼ ਇੱਦਾਂ ਦੀ ਸੀ ਜਿਸ ਨੇ ਉਸ ਨੂੰ ਹੋਰ ਵੀ ਹੈਰਾਨ ਕਰ ਦਿੱਤਾ। ਉਹਨੇ ਦੇਖਿਆ ਕਿ ਕੁਝ ਘਰਾਂ ਵਿੱਚ ਖਾਣਾ ਬਣਾਉਣ ਵਾਲੇ ਬਰਤਨ ਚੁੱਲ੍ਹੇ ਉੱਪਰ ਸਨ ਅਤੇ ਖਾਣਾ ਸੜ ਗਿਆ ਸੀ। ਮਤਲਬ ਉਹਨਾਂ ਨੇ ਖਾਣਾ ਬਣਾਉਣ ਲਈ ਰੱਖਿਆ, ਪਰ ਉਹ ਖਾ ਨਾ ਸਕੇ। ਇੱਦਾਂ ਲੱਗ ਰਿਹਾ ਸੀ ਕਿ ਕਬੀਲੇ ਦੇ ਲੋਕ ਅਚਾਨਕ ਕਿਤੇ ਚਲੇ ਗਏ, ਪਰ ਕਿੱਥੇ ਗਏ? ਉਸ ਨੇ ਸਾਰੇ ਕਬੀਲੇ ਦੀ ਤਲਾਸ਼ੀ ਲਈ ਤੇ ਵੇਖਿਆ ਕਿ ਕਬੀਲੇ ਵੱਲੋਂ ਪਾਲੇ ਗਏ ਕੁੱਤਿਆਂ ਦੇ ਗਲ ਵਿੱਚ ਰੱਸੀ ਬੰਨ੍ਹੀ ਹੋਈ ਹੈ, ਪਰ ਕੁੱਤਿਆਂ ਦੀ ਮੌਤ ਹੋ ਚੁੱਕੀ ਹੈ। ਇਹ ਸਭ ਦੇਖ ਕੇ ਲੱਗਦਾ ਸੀ ਕਿ ਕੁਝ ਇੱਦਾਂ ਦਾ ਹੋਇਆ ਹੈ ਕਿ ਲੋਕ ਅਚਾਨਕ ਉੱਥੋਂ ਗਏ ਹਨ ਤੇ ਆਪਣਾ ਸਮਾਨ ਵੀ ਨਹੀਂ ਚੱਕ ਸਕੇ। ਜੋ ਇਹ ਸਭ ਕੁਝ ਦੇਖਦੇ ਹੀ ਟੈਲੀਗ੍ਰਾਫ ਆਫਿਸ ਪਹੁੰਚ ਗਿਆ ਤੇ RCMP, Royal Canadian Mounted Police ਦੇ ਕੈਂਪ ਨਾਲ ਰਾਬਤਾ ਕਰਦਾ ਹੈ। ਉਹਨਾਂ ਨੂੰ ਸਭ ਕੁਝ ਦੱਸਦਾ ਹੈ। ਪੁਲਿਸ ਜਦੋਂ ਉੱਥੇ ਪਹੁੰਚਦੀ ਹੈ ਤਾਂ ਜੋ ਦੇ ਦੱਸੇ ਮੁਤਾਬਕ ਸਭ ਕੁਝ ਸਹੀ ਨਿਕਲਦਾ ਹੈ। ਪੁਲਿਸ ਨੂੰ ਸ਼ੱਕ ਹੋਇਆ ਕਿ ਇੱਥੇ ਕਿਸੇ ਨੇ ਹਮਲਾ ਕਰਕੇ ਕਬੀਲੇ ਦੇ ਲੋਕਾਂ ਨੂੰ ਮਾਰ ਦਿੱਤਾ ਹੈ, ਪਰ ਜੇ ਇੱਦਾਂ ਹੁੰਦਾ ਤਾਂ ਕਬੀਲੇ ਵਿੱਚ ਕਿਤੇ ਨਾ ਕਿਤੇ ਖੂਨ ਦੇ ਨਿਸ਼ਾਨ ਜ਼ਰੂਰ ਮਿਲਦੇ। ਪੁਲਿਸ ਨੇ ਜਲਦੀ ਹੀ ਸਰਚ ਆਪਰੇਸ਼ਨ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਇੱਕ ਹੋਰ ਅਨੋਖੀ ਚੀਜ਼ ਵੇਖਣ ਨੂੰ ਮਿਲਦੀ ਹੈ।
ਜੋ ਕਿ ਜੋ ਨੇ ਵੀ ਨੋਟਿਸ ਨਹੀਂ ਕੀਤੀ ਸੀ। ਪੂਰੀ ਬਸਤੀ ਬਰਫ਼ ਨਾਲ ਢਕੀ ਹੋਈ ਸੀ, ਪਰ ਬਰਫ਼ ਤੇ ਕਿਸੇ ਦੇ ਵੀ ਪੈਰਾਂ ਦੇ ਨਿਸ਼ਾਨ ਨਹੀਂ ਸਨ। ਉੱਥੇ ਸਿਰਫ ਜੋ ਦੇ ਪੈਰਾਂ ਦੇ ਨਿਸ਼ਾਨ ਸਨ। ਅਗਰ ਕੋਈ ਉੱਥੇ ਆਇਆ ਨਹੀਂ ਜਾਂ ਗਿਆ ਨਹੀਂ, ਤਾਂ ਫਿਰ ਲੋਕ ਗਏ ਕਿੱਥੇ? ਪੂਰੀ ਲੇਕ ਠੰਡ ਵਿੱਚ ਜੰਮੀ ਹੋਈ ਸੀ ਤੇ ਕਸ਼ਤੀਆਂ ਜ਼ਮੀਨ ਤੇ ਸਨ, ਕਿਉਂਕਿ ਠੰਡ ਦੇ ਮੌਸਮ ਵਿੱਚ ਮੱਛੀਆਂ ਨਹੀਂ ਫੜੀਆਂ ਜਾਂਦੀਆਂ ਤੇ ਕਸ਼ਤੀਆਂ ਨੂੰ ਜ਼ਮੀਨ ਤੇ ਪਾਰਕ ਕਰ ਦਿੱਤਾ ਜਾਂਦਾ ਹੈ। ਪੁਲਿਸ ਨੂੰ ਇਨਵੈਸਟੀਗੇਸ਼ਨ ਵਿੱਚ ਪਤਾ ਲੱਗਿਆ ਕਿ ਜੋ ਦੇ ਉੱਥੋਂ ਆਉਣ ਤੋਂ 8 ਦਿਨ ਪਹਿਲਾਂ ਹੀ ਇਹ ਕੁੱਤੇ ਮਰ ਚੁੱਕੇ ਹਨ, ਕਿਉਂਕਿ ਕੁੱਤਿਆਂ ਦੀ ਮੌਤ 1-2 ਦਿਨ ਭੁੱਖੇ ਰਹਿਣ ਕਾਰਨ ਨਹੀਂ ਹੁੰਦੀ। ਘਰਾਂ ਵਿੱਚੋਂ ਨਿਕਲਣ ਵਾਲੇ ਧੂੰਏਂ ਤੋਂ ਵੀ ਇਹ ਪਤਾ ਲੱਗਦਾ ਹੈ ਕਿ ਇਹਨਾਂ ਲੋਕਾਂ ਨੂੰ ਇੱਥੋਂ ਗਾਇਬ ਹੋਇਆ ਜ਼ਿਆਦਾ ਅਰਸਾ ਨਹੀਂ ਹੋਇਆ। ਪੁਲਿਸ ਵਾਲਿਆਂ ਕੋਲ ਬਹੁਤ ਸਾਰੇ ਸਵਾਲ ਸਨ, ਪਰ ਜਵਾਬ ਕੁਝ ਵੀ ਨਹੀਂ। ਕਈ ਮਹੀਨਿਆਂ ਦੇ ਸਰਚ ਆਪਰੇਸ਼ਨ ਤੋਂ ਬਾਅਦ ਆਖਰਕਾਰ ਪੁਲਿਸ ਨੇ ਇਸ ਨੂੰ ਅਨਸੋਲਵ ਦਾ ਠੱਪਾ ਲਗਾ ਕੇ ਬੰਦ ਕਰ ਦਿੱਤਾ। ਇਸ ਘਟਨਾ ਦੇ ਕਈ ਸਾਲ ਬਾਅਦ 1984 ਵਿੱਚ ਰੋਜਰ ਬੋਰ ਅਤੇ ਨਿਗਲ ਬਲੰਡਰ ਨਾਮੀ ਰਾਈਟਰਸ ਨੇ ਇੱਕ ਆਰਟੀਕਲ ਲਿਖਿਆ ਅਤੇ ਇਸ ਮਾਮਲੇ ਨੂੰ ਏਲੀਅਨ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੇ ਆਰਟੀਕਲ ਵਿੱਚ ਦੱਸਿਆ ਕਿ ਜਦੋਂ ਉਹ ਇਸ ਇਲਾਕੇ ਨੂੰ ਐਕਸਪਲੋਰ ਕਰ ਰਹੇ ਸਨ, ਤਾਂ ਉੱਥੇ ਉਹਨਾਂ ਨੂੰ ਦੋ ਲੋਕ ਮਿਲੇ, ਜਿਨ੍ਹਾਂ ਨੇ ਇਹ ਦੱਸਿਆ ਕਿ ਐਂਜੀਕੁਨੀ ਲੇਕ ਦੇ ਆਸ-ਪਾਸ ਉਹਨਾਂ ਨੇ ਕਈ ਵਾਰ ਬਹੁਤ ਸਾਰੇ ਅਜੀਬ ਜਿਹੇ ਆਬਜੈਕਟ ਉੱਡਦੇ ਦੇਖੇ ਹਨ, ਜਿਨ੍ਹਾਂ ਦੀ ਸ਼ੇਪ ਵੱਖਰੀ ਵੱਖਰੀ ਹੁੰਦੀ ਹੈ। ਇਸ ਸਟੋਰੀ ਨੂੰ ਬੇਸ ਬਣਾ ਕੇ ਕਿਹਾ ਗਿਆ ਕਿ ਸ਼ਾਇਦ ਏਲੀਅਨ ਨੇ ਉਸ ਕਬੀਲੇ ਨੂੰ ਗਾਇਬ ਕਰ ਦਿੱਤਾ ਹੈ, ਪਰ ਇਹਨਾਂ ਰਾਈਟਰਸ ਕੋਲ ਇਹਨਾਂ ਦਾ ਕੁਝ ਵੀ ਸਬੂਤ ਨਹੀਂ ਸੀ। ਜ਼ਿਆਦਾਤਰ ਲੋਕਾਂ ਨੇ ਇਸ ਥਿਊਰੀ ਤੇ ਯਕੀਨ ਨਹੀਂ ਕੀਤਾ ਤੇ ਇਸ ਨੂੰ ਰੱਦ ਕਰ ਦਿੱਤਾ ਗਿਆ। ਹੁਣ ਇਸ ਘਟਨਾ ਨੂੰ ਲਗਭਗ 100 ਸਾਲ ਹੋ ਚੁੱਕੇ ਹਨ, ਪਰ ਅੱਜ ਵੀ ਇਹ ਘਟਨਾ ਮਿਸਟਰੀ ਬਣੀ ਹੋਈ ਹੈ।